ਤੇ 500 ਰੁਪਏ ਦੀਆਂ ਚਾਰ ਮਿਲਣਗੀਆਂ, ਠੀਕ ਹੈ ਜੀ। 500 ਦੀਆਂ ਚਾਰ, 125 ਰੁਪਏ ਦੀ ਇੱਕ, ਚਾਹੇ ਇੱਕ ਲੈ ਲਿਓ, ਖੁੱਲਾ ਚੈਲੰਜ ਆ। ਬੂਟ ਕੱਟ ਲੋਅਰ ਆ ਗਈ ਆਪਣੇ ਕੋਲੇ, ਚੈੱਕ ਕਰ ਲਓ ਜੀ। ਬਾਟਮ ਪੂਰਾ ਖੁੱਲਾ ਡੁੱਲਾ ਬਾਟਮ ਹੈਗਾ। ਤੇ ਵੀਰ ਬਣ ਕੇ ਬੇਨਤੀ ਹੈ, ਸਿਰਫ ਟ੍ਰੈਂਡੀ ਵਾਲੀ। ਤੁਸੀਂ ਚੱਕ ਲੈਂਦੇ ਹੋ ਇੱਥੋਂ 500 ਵਾਲੀ, 600 ਵਾਲੀ ਲੋਅਰ ਆ, ਮੁੜ ਕੇ ਕਹਿੰਦੇ ਹੋ ਜੀ ਵੀਡੀਓ 'ਚ 125 ਦੀ ਪਾਈ ਸੀ। 125 ਚ ਪਾਈ ਸੀ ਤਾਂ 125 ਦੀ ਦੇਵਾਂਗੇ। ਸਟਾਕ ਫੁੱਲ ਪਿਆ। 24 ਜੂਨ ਤੇ 25 ਜੂਨ ਵਾਸਤੇ ਆਫਰ ਲਾ ਰਹੇ ਆ, ਸਿਰਫ 125 ਰੁਪਏ ਦੀ ਲੋਅਰ। ਜਿੰਨੀ ਮਰਜ਼ੀ ਦੂਰੋਂ ਆ ਜਾਓ, ਜਿੱਥੋਂ ਮਰਜ਼ੀ ਆ ਜਾਓ, ਸਟਾਕ ਤੁਹਾਨੂੰ ਦੇ ਕੇ ਤੋਰਾਂਗੇ, ਕੋਈ ਦਿੱਕਤ ਨਹੀਂ। ਤੇ ਜੇ ਖੁੱਲੇ 125 ਨਹੀਂ, ਘੱਟੋ ਘੱਟ ਦੋ ਪੀਸ ਲੈ ਲਿਓ 250 ਦੇ, ਠੀਕ ਹੈ ਜੀ। ਤੇ ਆਨਲਾਈਨ ਪਾ ਦਿਓ 125, ਤਾਂ ਵੀ ਕੋਈ ਟੈਨਸ਼ਨ ਨਹੀਂ। ਆ ਲਓ ਜੀ, 125 ਰੁਪਏ 'ਚ ਬਾਟਮ ਵਾਲਾ ਲੋਅਰ TRENDY OUTLET ਤੇ। ਜੇਕਰ ਲੋਕੇਸ਼ਨ ਦੀ ਦਿੱਕਤ ਆਉਂਦੀ ਹੈਗੀ ਤਾਂ ਬਰਨਾਲਾ ਬਠਿੰਡਾ ਹਾਈਵੇ ਦੇ ਉੱਤੇ ਰਿਲਾਇੰਸ ਸਮਾਰਟ ਬਾਜ਼ਾਰ ਬਣਿਆ ਹੋਇਆ, ਉਸ ਮਾਰਕੀਟ ਦੇ ਵਿੱਚ ਆ, ਠੀਕ ਹੈ ਜੀ। ਉੱਥੇ ਪਹੁੰਚਣਾ ਤੇ ਵੀਡੀਓ ਪਿੰਨ ਕੀਤੀ ਹੋਈ, ਆਪਣੇ ਪੇਜ ਨੂੰ ਖੋਲ ਕੇ ਦੇਖ ਲਓ, ਪਹਿਲੀ ਵੀਡੀਓ, ਲੋਕੇਸ਼ਨ ਤੁਹਾਨੂੰ ਸਮਝ ਆ ਜੂਗੀ। ਆ ਲਓ ਜੀ, ਰੰਗ ਇਹਦੇ 'ਚ ਵਾਧੂ ਆ, ਰੰਗ ਚੈੱਕ ਕਰਾ ਦਿਓ, ਰੰਗ ਸਾਰੇ ਮਿਲ ਜਾਣਗੇ। ਆ ਲਓ ਜੀ, ਚੈੱਕ ਕਰੋ, ਠੀਕ ਹੈ ਜੀ। ਆਪਣੇ ਆਪ ਦੇ ਮਾਰਕੀਟ ਦੇ ਵਿੱਚ ਹੋਊ ਬੈਲ ਬਾਟਮ, ਪੂਰੀ ਘੈਂਟ ਬੈਲ ਬਾਟਮ, ਰੰਗ 4, 5, 6 ਰੰਗ ਮਿਲ ਜਾਣਗੇ। 500 ਦੀਆਂ 4, 1000 ਦੀਆਂ 8, ਖੁੱਲਾ ਚੈਲੰਜ, 125 ਰੁਪਏ, ਚਾਹੇ ਸਿੰਗਲ ਲੈ ਜਾਓ। TRENDY OUTLET ਦੇ ਉੱਤੇ ਆਉਣਾ, ਆਪਣੇ ਨਾਮ ਦੇ ਉੱਤੇ ਬਹੁਤ ਸਾਰੀਆਂ ਫੇਕ ਦੁਕਾਨਾਂ ਬਣੀ ਜਾਂਦੀਆਂ ਨੇ। ਫਟਾਫਟ ਵਿਜ਼ਿਟ ਮਾਰੋ TRENDY OUTLET Rampura Phul. ਧੰਨਵਾਦ ਜੀ।